ਇਕੱਲੀ ਸੀ ਤੇ ਡਰਦੀ ਵੀ ਨਾ।
ਅੱਛਾ।
ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਰਟਾਣੀ ਵਾਲੇ ਬੰਦੇ ਆਏ।
ਠੀਕ।
ਅਸੀਂ ਉੱਥੇ ਸੀਗੇ ਸਾਡੇ
ਵੇਖਿਆ ਮਾਰਦੇ ਨੇ ਦੂਰੋਂ।
ਥਾਣਾ ਅਰਨੀਵਾਲ ਦੇ ਪਿੰਡ ਵਿੱਚ ਪਿੰਡ ਪੈਂਦਾ ਹੈ ਹੌਜ ਖਾਸ। ਉੱਥੇ ਸੁਖਦੇਵ ਸਿੰਘ ਨਾਂ ਦੇ ਵਿਅਕਤੀ ਨੇ ਆਪਣੀ ਘਰ ਵਾਲੀ ਦਾ ਕਤਲ ਕਰਤਾ ਸੀ ਅੱਜ ਸਵੇਰ ਮਾਰਨਿੰਗ, ਤੇ ਉਹ ਉਹਦੇ ਕਰੈਕਟਰ ਤੇ ਸ਼ੱਕ ਕਰਦਾ ਸੀਗਾ। ਪਾਲੋ ਬਾਈ ਉਹਦਾ ਘਰ ਵਾਲੀ ਦਾ ਨਾਂ ਹੈ। ਕੁਹਾੜੀ ਨਾਲ ਸ਼ਰਾਬ ਪੀਤੀ ਹੋਈ ਸੀ, ਉਹਨੇ ਮਰਡਰ ਕਰਤਾ। ਤੇ ਉਹਦੇ ਲੜਕੇ ਗੁਰਮੇਲ ਸਿੰਘ, ਜਿਹੜਾ ਕਿ ਚਸ਼ਮਦੀਦ ਗਵਾਹ ਸੀਗਾ, ਉਹਦੇ ਬਿਆਨਾਂ ਤੇ ਅਸੀਂ FIR number 84 under section 103 BNS, ਭਾਰਤੀ ਨਿਆਂ ਸੰਹਿਤਾ, ਤੇ ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰ ਲਿਆ। ਤੇ ਇਹਨੂੰ ਮਹਿਜ ਪੁਲਿਸ ਨੇ ਜਿਹੜੀ ਅਮੀਰ ਅਰਨੀ ਵਾਲੇ ਦੀ ਜਿਹੜੀ ਪੁਲਿਸ ਸੀ, ਉਹਦੀਆਂ ਪਾਰਟੀਆਂ ਬਣਾਈ ਗਈਆਂ, ਸਾਡੀ CIA ਦੀ ਟੀਮ ਤੇ ਸਾਰੀਆਂ ਟੀਮਾਂ ਬਣਾ ਕੇ ਅਸੀਂ ਉਹਨੂੰ ਮਹਿਜ 6 ਘੰਟਿਆਂ ਵਿੱਚ ਅਸੀਂ ਅਰੈਸਟ ਕਰ ਲਿਆ ਉਹਨਾਂ ਨੂੰ।
ਸਰ, ਕਿੰਨੀ ਕੁ ਉਮਰ ਸੀ ਇਹ ਪਤੀ ਪਤਨੀ ਦੀ?
ਉਹਦੀ ਉਮਰ ਸੀਗੀ, ਉਹ ਤੋਂ 2 ਸਾਲ ਵੱਡੀ ਸੀ ਥੋੜੀ ਜੀ, ਇਹਦੀ 47 ਕੁ ਸਾਲ ਦੀ ਉਮਰ ਸੀ ਇਹਦੀ।
ਕਿੱਥੋਂ ਗ੍ਰਿਫਤਾਰੀ ਹੋਈ ਹੈ ਸਰ?
ਇਹਦੀ ਅਰਨੀ ਵਾਲੇ ਤੋਂ ਹੋਈ ਹੈ ਗ੍ਰਿਫਤਾਰੀ।
ਕੋਈ ਹਥਿਆਰ ਵੀ ਬਰਾਮਦ ਹੋਇਆ ਜਿਹਦੇ ਨਾਲ ਕਤਲ ਕੀਤਾ?
ਹਾਂ, ਕੁਹਾੜੀ ਸੀਗੀ, ਉਹ ਬਰਾਮਦ ਕਰਾਵਾਂਗੇ ਉਹ ਤੋਂ। ਤੇ ਮਾਨਯੋਗ SSP ma'am doctor Pragya Jain, ਉਹਨਾਂ ਵੱਲੋਂ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਜਿਸ ਦੇ ਤਹਿਤ ਸਾਨੂੰ ਇਹ ਸਫਲਤਾ ਪ੍ਰਾਪਤ ਹੋਈ।